ਜਦੋਂ ਵੱਡੇ ਸਾਹਿਬਜ਼ਾਦੇ Baba ਅਜੀਤ Singh ਨੇ ਪਿੰਡ ਦੇ ਵਿੱਚ ਕਿਸੇ ਦਾ ਚੜ੍ਹਦੀ ਜਵਾਨੀ ਪੁੱਤ ਮਰ ਜਾ Khalsa ਦੀ, ਮਹੀਨਾ ਸਾਰੇ ਪਿੰਡ ਵਿੱਚ ਘੱਟੋ ਘੱਟ ਮਾਤਮ ਛਾਇਆ ਰਹਿੰਦਾ, ਇੱਕ ਮਹੀਨਾ ਸੋਗ ਛਾਇਆ ਰਹਿੰਦਾ ਪਿੰਡ 'ਚ। ਚੜ੍ਹਦੀ ਜਵਾਨੀ Baba ਅਜੀਤ Singh ਆਪ ਜੀ ਨੇ ਗਲ 'ਚ ਪੱਲੂ ਪਾ ਕੇ ਅੱਗੇ ਵਧੇ ਨੇ, ਆਪਣੇ ਬਾਪੂ ਅੱਗੇ ਬੇਨਤੀ ਕੀਤੀ, ਪਿਤਾ ਜੀ ਆਉਣ ਵਾਲੀਆਂ ਪੀੜ੍ਹੀਆਂ ਨੇ, ਆਉਣ ਵਾਲੀਆਂ ਨਸਲਾਂ ਨੇ ਕਿਸੇ ਦਾ ਲਿਹਾਜ਼ ਨਹੀਂ ਕਰਨਾ, ਲੋਕੀ ਆਖਿਆ ਕਰਨਗੇ ਸਭ ਗੁਰੂ ਗੋਬਿੰਦ Singh ਮਹਾਰਾਜ ਨੇ ਆਪਣੇ Sikh ਸ਼ਹੀਦ ਕਰਵਾ ਦਿੱਤੇ ਸਨ, ਪੁੱਤਰ ਬਚਾ ਲਏ ਸਨ। ਆਖਿਆ ਪਿਤਾ ਜੀ ਮੈਨੂੰ ਵੀ ਜੰਗ ਦੇ ਮੈਦਾਨ ਵਿੱਚ ਜਾਣ ਦੀ ਆਗਿਆ ਦਿੱਤੀ ਜਾਵੇ। ਆਹ ਬਾਂਹ ਤੋਂ ਫੜ ਕੇ ਗਲ ਨਾਲ ਲਾਉਂਦੇ, ਆਖਿਆ ਸ਼ਾਬਾਸ਼ ਬੇਟਾ ਅਜੀਤ Singh, ਤੇਰਾ ਨਾਮ ਇਸੇ ਕਰਕੇ ਅਜੀਤ Singh ਰੱਖਿਆ ਸੀ ਕਿ ਤੈਨੂੰ ਦੁਨੀਆ ਜਿੱਤ ਨਹੀਂ ਸਕੂਗੀ। ਕਹਿੰਦੇ ਨੇ ਜਦੋਂ ਪੌਂਟੇ ਭੰਗਾਣੀ ਦਾ ਜੰਗ ਜਿੱਤ ਕੇ ਆਏ ਸਨ, ਇਹ ਪਹਿਲਾ ਜੰਗ ਸੀ, ਪੌਂਟੇ ਭੰਗਾਣੀ ਦਾ ਜੰਗ ਜਿੱਤਿਆ ਤੇ ਵੱਡੇ ਸਾਹਿਬਜ਼ਾਦੇ ਨੇ ਅਵਤਾਰ ਧਾਰਨ ਕੀਤਾ ਤੇ ਨਾਂ ਰੱਖਿਆ ਅਜੀਤ Singh. ਦੂਜਾ ਜੰਗ ਜਿੱਤਿਆ ਤੇ ਦੂਜੇ ਸਾਹਿਬਜ਼ਾਦੇ ਨੇ ਅਵਤਾਰ ਧਾਰਨ ਕੀਤਾ ਸੀ, ਨਾਂ ਰੱਖਿਆ ਜੁਝਾਰ Singh. ਤੀਜਾ ਜੰਗ ਜਿੱਤਿਆ ਤਾਂ ਤੀਸਰੇ ਸਾਹਿਬਜ਼ਾਦੇ ਨੇ ਅਵਤਾਰ ਧਾਰਨ ਕੀਤਾ ਸੀ, ਨਾਂ ਰੱਖਿਆ ਸੀ ਜੋਰਾਵਰ Singh. ਨਾਵਾਂ ਦਾ ਪ੍ਰਤਾਪ ਹੁੰਦਾ ਹੈ। ਚੌਥੇ ਸਾਹਿਬਜ਼ਾਦੇ ਨੇ ਅਵਤਾਰ ਧਾਰਨ ਕੀਤਾ, ਚੌਥਾ ਜੰਗ ਜਿੱਤਿਆ, ਚੌਥੇ ਸਾਹਿਬਜ਼ਾਦੇ ਨੇ ਅਵਤਾਰ ਧਾਰਨ ਕੀਤਾ, ਨਾਂ ਰੱਖਿਆ ਫਤਿਹ Singh. ਅੱਜ ਕੱਲ੍ਹ ਨਾਂ ਚੱਲ ਪਿਆ ਟਿੱਟੂ ਬਿੱਟੂ ਕਿੱਟੂ ਮਿੱਟੂ ਰਿੱਟੂ, ਤੁਰ ਫਿਟੇ ਹੂੰ। ਇਹੀ ਨਹੀਂ ਪਤਾ ਲੱਗਦਾ ਕੁੱਤਿਆਂ ਬਿੱਲਿਆਂ ਦੇ ਨਾਂ ਨੇ ਕਿ ਬੱਚਿਆਂ ਦੇ ਨਾਂ ਨੇ, ਉਹ ਨਾਵਾਂ ਦਾ ਪ੍ਰਤਾਪ ਹੁੰਦਾ ਸੀਗਾ। ਆਹ ਕੋਲ ਸਾਹਿਬਜ਼ਾਦਾ ਜੁਝਾਰ Singh ਖਲੋਤਾ, ਅਜੀਤ Singh ਬੇਨਤੀ ਕਰਦਾ ਤੇ ਕਲਗੀਧਰ ਪਤਾ ਕੀ ਕਹਿੰਦੇ? ਕਹਿ ਦਿਓ waheguru, ਇੱਕ ਵਾਰੀ ਫੇਰ ਕਹਿ ਦਿਓ waheguru. ਕਲਗੀਧਰ ਪਾਤਸ਼ਾਹ ਕਹਿੰਦੇ ਬੇਟਾ ਅਜੀਤ Singh, ਬੇਟਾ ਜੁਝਾਰ Singh, ਤੁਹਾਨੂੰ ਕੋਈ ਗੱਲ ਦੱਸਾਂ? ਆਖਿਆ ਬਾਪੂ ਜੀ ਕਰੋ ਕਿਰਪਾ। ਸਾਹਿਬਜ਼ਾਦੇ ਕਹਿੰਦੇ ਬਾਪੂ ਜੀ ਪਿਤਾ ਜੀ ਕਰੋ ਕਿਰਪਾ। ਗੁਰਦੇਵ ਲੱਗੇ ਕਹਿਣ ਬੇਟਾ ਅਜੀਤ Singh ਜੁਝਾਰ Singh, ਜਦੋਂ ਮੇਰੇ ਪਿਤਾ ਦੀ ਦਿੱਲੀ 'ਚ ਸ਼ਹੀਦੀ ਹੋਈ ਮੈਂ 9 ਵਰਿਆਂ ਦਾ ਸਾਂ, 9 ਵਰਿਆਂ ਦਾ, ਮੇਰੀ ਉਮਰ ਬੜੀ ਛੋਟੀ ਸੀ। ਆਖਿਆ ਪੁੱਤਰੋ, ਆਖਿਆ ਅਜੀਤ Singh ਜੁਝਾਰ Singh, ਮੇਰੀ ਉਮਰ ਭਾਵੇਂ ਬੜੀ ਛੋਟੀ ਸੀ, ਉਹ ਮੇਰੇ ਪਿਤਾ ਦੀ ਸ਼ਹੀਦੀ ਨੇ ਮੇਰਾ ਭਾਰਤ ਦੇ ਲੋਕਾਂ 'ਚ ਬੜਾ ਉੱਚਾ ਨਾਂ ਕੀਤਾ।
ਬੜਾ ਉੱਚਾ ਸਿਰ ਕੀਤਾ ਜਦੋਂ ਭਾਰਤ ਦੀ ਧਰਤੀ ਤੇ ਵਸਣ ਵਾਲੇ ਲੋਕਾਂ ਨੇ ਮੈਨੂੰ ਸ਼ਹੀਦ ਪਿਤਾ ਦਾ ਪੁੱਤਰ ਕਹਿ ਕੇ ਬੁਲਾਇਆ। ਆਖਿਆ ਬੇਟਾ, ਅੱਗੇ ਤੇ ਲੋਕੀ ਮੈਨੂੰ ਸ਼ਹੀਦ ਪਿਤਾ ਦਾ ਪੁੱਤਰ ਕਹਿ ਕੇ ਬੁਲਾਉਂਦੇ ਸੀ। ਆਖਿਆ ਬੇਟਾ, ਤੁਹਾਡੀਆਂ ਕੁਰਬਾਨੀਆਂ ਹੋਰ ਬੜਾ ਰੰਗ ਦੇਣਗੀਆਂ। ਜਦੋਂ ਤੁਹਾਡੀਆਂ ਕੁਰਬਾਨੀਆਂ, ਤੁਸੀਂ ਕੁਰਬਾਨੀਆਂ ਦਿਓਗੇ, ਭਾਰਤ ਦੀ ਧਰਤੀ ਤੇ ਵਸਣ ਵਾਲੇ ਲੋਕੀ ਜਦੋਂ ਮੈਨੂੰ ਸ਼ਹੀਦ ਪੁੱਤਰਾਂ ਦਾ ਪਿਤਾ ਕਹਿ ਕੇ ਬੁਲਾਇਆ ਕਰਨਗੇ, ਮੇਰਾ ਸਿਰ ਹੋਰ ਵੀ ਉੱਚਾ ਹੋਵੇਗਾ। Khalsa ਜੀ, ਬੰਨਣ ਹੱਥੀ ਮੌਤ ਦੇ ਸਿਰ Khalsa ਜੀ। ਕੌਣ ਬੰਨਦਾ ਮੌਤ ਦੇ ਸਿਰ ਹੱਥੀ ਸਿਰ ਪੁੱਤਰਾਂ ਦੇ ਜੀ, ਕੌਣ ਬੰਨਦਾ ਮੌਤ ਦੇ ਹੱਥੀ ਸਿਰ ਪੁੱਤਰਾਂ ਦੇ, ਕੌਣ ਕੌਣ ਬੰਨਦਾ ਮੌਤ ਦੇ ਸਿਰ, ਮੌਤ ਦੇ ਸਿਰ ਹੱਥ ਸਿਰ ਪੁੱਤਰਾਂ, ਬੰਨਦਾ ਮੌਤ ਦੇ ਹੱਥੀ ਸਿਰ ਪੁੱਤਰਾਂ ਦੇ ਕੌਣ। ਸੂਰਾ ਸੋ ਪਛਾਨੀਐ ਜੋ ਲੜੈ ਦੀਨ ਕੇ, ਪੁਰਜਾ ਪੁਰਜਾ ਕੱਟ ਮਰੈ ਉਹ ਕਬੂ ਨਾ ਛੱਡੈ ਖੇਤ। ਸਿੰਘਾ Baba ਅਜੀਤ Singh ਨੂੰ ਜੰਗ ਦੇ ਮੈਦਾਨ 'ਚ ਤੋਰਿਆ।
ਅਜੀਤ ਕਿਲੇ ਚੋਂ ਨਿਕਲਿਆ ਕੁਝ ਲੈ ਕੇ ਸਾਥੀ ਨਾਲ, ਬਾਜ ਤਰ੍ਹਾਂ ਜਾ ਪਿਆ, ਉਹਨੇ ਵੈਰੀ ਲਾਏ ਸੰਭਾਲ। ਉਹ ਕਲਗੀਆਂ ਵਾਲਾ ਆ ਕਿਸੇ ਦਾ ਜਿਗਰਾ, ਕਲਗੀਆਂ ਵਾਲਾ ਅੱਖਾਂ ਨਾਲ ਦੇਖਦਾ ਸੀ, ਉਹ ਕਿਤੇ ਜੀਤ Singh ਦੀ ਛਾਤੀ 'ਚ ਤੀਰ ਵੱਜਦਾ ਹੋਵੇ, ਕਿਤੇ ਜੀਤ Singh ਦੀ ਖੱਬੀ ਬਾਂਹ ਤੇ ਤਲਵਾਰ ਦਾ ਵਾਰ ਹੋ ਰਿਹਾ। ਬਾਜਾਂ ਵਾਲਾ ਵੇਖਦਾ ਓਏ ਲੱਖਾਂ ਦੀ ਗਿਣਤੀ ਦੀਆਂ ਤੁਰਕ ਫੌਜਾਂ ਓਏ, ਕਿਤੇ ਜੀਤ Singh ਦੇ ਮੱਥੇ ਤੇ ਤੀਰ ਵੱਜਦਾ। ਮਾਫ ਕਰਨਾ, ਸੈਂਕੜਾ ਹਜ਼ਾਰਾਂ ਨੂੰ ਮਾਰਦਾ ਜੰਗ ਦੇ ਮੈਦਾਨ ਵਿੱਚ। ਫੱਟ ਖਾ ਕੇ ਜੀਤ Singh ਡਿੱਗ ਪਿਆ, ਉਹ ਲੜਦੇ ਲੜਦੇ ਹੋ ਗਿਆ ਸ਼ਹੀਦ ਜਦ ਅਜੀਤ ਪਿਆਰਾ। ਲੜਦੇ ਲੜਦੇ ਹੋ ਗਿਆ ਸ਼ਹੀਦ ਜਦ ਅਜੀਤ ਪਿਆਰਾ, ਉਦੋਂ ਕਲਗੀਆਂ ਵਾਲੇ ਪਾਤਸ਼ਾਹ ਛੱਡਿਆ ਜੰਕਾਰਾ, ਉਦੋਂ ਕਲਗੀਆਂ ਵਾਲੇ ਪਾਤਸ਼ਾਹ ਛੱਡਿਆ ਜੰਕਾਰਾ। ਉਹ ਪੰਥ ਵਸੇ ਮੈਂ ਉਜੜਾਂ, ਪੰਥ ਵਸੇ, ਪੰਥ ਵਸੇ ਮੈਂ ਉਜੜਾਂ, ਮੈਂ ਮਨ ਚੌਕ ਹਨੇਰਾ। ਉਹ ਵਾਹ ਵਾਹ ਗੋਬਿੰਦ Singh ਧੰਨ ਤੇਰਾ ਜੇਰਾ ਓਏ। ਵਾਰੀ ਦੂਜੇ ਸਾਹਿਬਜ਼ਾਦੇ ਦੀ ਆ ਜਾਂਦੀ ਆ। ਦੂਜੇ ਸਾਹਿਬਜ਼ਾਦੇ ਬਾਬਾ ਜੁਝਾਰ Singh ਨੂੰ ਇਸੇ ਤਰ੍ਹਾਂ ਜੰਗ ਦੇ ਮੈਦਾਨ 'ਚ ਤੋਰਿਆ ਗਿਆ।